ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਦੋ ਜਨਵਰੀ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਬੱਦਲਵਾਈ ਦੇ ਕੀ ਰੁੱਖ ਨੇ, ਧੁੰਦ ਠੰਡ ਦੇ ਹਾਲਾਤ ਕਿਵੇਂ ਦੇ ਬਣਦੇ ਦਿਖਾਈ ਦੇ ਰਹੇ ਨੇ। ਤਾਜ਼ਾ ਸੈਟਲਾਈਟ ਇਮੇਜ ਦੇਖਦੇ ਹਾਂ ਤਾਂ ਹਲਕੇ ਦਰਮਿਆਨੀ ਬੱਦਲਵਾਈ ਦੀ ਲੇਅਰ ਕਹਿ ਲਈਏ ਜਾਂ ਧੁੰਦ ਦੀ ਲੇਅਰ ਕਹਿ ਲਈਏ, ਪੰਜਾਬ, ਉੱਤਰੀ ਭਾਰਤ ਦੇ ਨਾਲ ਲੱਗਦੇ ਸੂਬੇ ਜਿਹੜੇ ਵੀ ਹਨ, ਜੰਮੂ ਕਸ਼ਮੀਰ, ਲੇਹ, ਉੱਤਰਾਖੰਡ, ਹਿਮਾਚਲ, ਹਰਿਆਣਾ, ਐਮਪੀ, ਯੂਪੀ, ਇਹਨਾਂ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ ਤੇ ਜਿਸ ਦੇ ਕਾਰਨ ਅੱਜ ਰਾਤ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਸੰਘਣੀ ਧੁੰਦ ਅਤੇ ਹਲਕੀ ਦਰਮਿਆਨੀ ਬੱਦਲਵਾਈ ਸਾਨੂੰ ਪੰਜਾਬ ਦੇ ਉੱਪਰ ਬਣਦੀ ਦਿਖਾਈ ਦੇ ਸਕਦੀ ਹੈ। ਤੇ ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਉੱਪਰ ਮੌਸਮ ਕਿਵੇਂ ਦਾ ਬਣਿਆ ਹੋਇਆ ਹੈ, ਬੱਦਲਵਾਈ ਬਣੀ ਹੋਈ ਹੈ ਜਾਂ ਨਹੀਂ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਇਸ ਬੱਦਲਵਾਈ ਦੀ ਲੇਅਰ ਤੋਂ ਕਲੀਅਰ ਹੋ ਰਿਹਾ ਹੈ ਕਿ ਪੰਜਾਬ ਦਾ ਜਿਹੜਾ ਮੌਸਮ ਹੈ ਹੁਣ ਉਹ ਫਿਰ ਇੱਕ ਤਰੀਕੇ ਨਾਲ ਬੱਦਲਵਾਈ ਦੀ ਚਪੇਟ ਦੇ ਅੰਦਰ ਆਉਂਦਾ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਸਾਨੂੰ ਦੁਬਾਰਾ ਤੋਂ ਫੇਰ ਅੱਜ ਰਾਤ ਬਲ ਹਲਕੀ ਦਰਮਿਆਨੀ ਬੱਦਲਵਾਈ ਤੇ ਧੁੰਦ ਦੀ ਚਪੇਟ ਵਿੱਚ ਮੌਸਮ ਬਣਦਾ ਹੋਇਆ ਦਿਖਾਈ ਦੇਵੇਗਾ। ਦਿਨ ਦੇ ਵੇਲੇ ਸੂਰਜ ਪੰਜ ਤੋਂ ਦਸ ਮਿੰਟ ਤੱਕ ਪੰਜਾਬ ਦੇ ਕਿਸੇ ਕਿਸੇ ਹਿੱਸੇ ਵਿੱਚ ਦੇਖਣ ਨੂੰ ਮਿਲਿਆ, ਪਰ ਜਿਸ ਦੇ ਕਾਰਨ ਠੰਡ ਦਾ ਕੋਈ ਨਿਪਟਾਰਾ ਨਾ ਹੋ ਸਕਿਆ, ਕੋਈ ਧੁੱਪ ਨਾ ਲੱਗ ਸਕੀ ਤੇ ਠੰਡ ਦੇ ਹਾਲਾਤ ਬਰਕਰਾਰ ਰਹੇ। ਸਾਰਾ ਦਿਨ ਧੁੰਦ ਵਿੱਚ ਨਿਕਲਿਆ ਤੇ ਜਿਸ ਦੇ ਕਾਰਨ ਦਿਨ ਦਾ ਤਾਪਮਾਨ ਵੀ ਚੌਦਾਂ ਪੰਦਰਾਂ ਡਿਗਰੀ ਦੇ ਥੱਲੇ ਹੀ ਬਣਿਆ ਰਿਹਾ। ਤੇ ਰਾਤ ਦੇ ਤਾਪਮਾਨ ਜਿਹੜੇ ਇਸ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਛੇ ਵੱਜ ਚੁੱਕੇ ਨੇ, ਲਗਭਗ ਜਿਹੜਾ ਤਾਪਮਾਨ ਨੇ ਉਹ ਗਿਰ ਕੇ ਗਿਆਰਾਂ ਬਾਰਾਂ ਡਿਗਰੀ ਤੱਕ ਆ ਚੁੱਕੇ ਨੇ। ਕਾਫੀ ਠੰਡ ਦਾ ਮਾਹੌਲ ਬਣਿਆ ਹੋਇਆ, ਪੱਛਮੀ ਹਵਾ ਵੀ ਹਲਕੀ ਦਰਮਿਆਨੀ ਚੱਲੀ ਹੈ, ਜਿਸ ਦੇ ਕਾਰਨ ਸ਼ੀਤ ਲਹਿਰ ਦੇ ਹਾਲਾਤ ਵੀ ਅੱਜ ਰਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਅੱਜ ਰਾਤ ਓਵਰਆਲ ਤਾਪਮਾਨ ਦੀ, ਤਾਂ ਓਵਰਆਲ ਤਾਪਮਾਨ ਜਿਹੜਾ ਘੱਟੋ ਘੱਟ ਤਾਪਮਾਨ ਦੇਖਣ ਨੂੰ ਮਿਲੇਗਾ ਦੋ ਤੋਂ ਤਿੰਨ ਡਿਗਰੀ, ਕਿਉਂਕਿ ਬੱਦਲਵਾਈ ਹੋਣ ਦੇ ਕਾਰਨ ਥੋੜ੍ਹਾ ਜਿਹਾ ਮੌਸਮ ਨਿੱਘਾ ਹੋ ਸਕਦਾ ਹੈ, ਇਸ ਕਰਕੇ ਪੰਜ ਡਿਗਰੀ ਤੱਕ ਤਾਪਮਾਨ ਅੱਜ ਰਾਤ ਦਾ ਜਾ ਸਕਦਾ ਹੈ। ਪਰ ਠੰਡ ਦੇ ਹਾਲਾਤ ਲਗਾਤਾਰ ਬਰਕਰਾਰ ਰਹਿਣਗੇ, ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਕਿਸੇ ਕਿਸੇ ਇਲਾਕੇ ਵਿੱਚ ਕਿਣਮਣ ਕਣੀ ਦੇ ਛਰਾਟਾ ਥੋੜ੍ਹਾ ਜਿਹਾ ਦੇਖਣ ਨੂੰ ਮਿਲ ਸਕਦਾ, ਕਿਉਂਕਿ ਇਹ ਜਿਹੜਾ ਬੱਦਲੀ ਸਿਸਟਮ ਐਂਟਰ ਹੋਇਆ ਹੈ, ਇਹ ਹਲਕੇ ਤੋਂ ਦਰਮਿਆਨੀ ਕਿਣਮਣ ਕਣੀ ਦੀ ਸੰਭਾਵਨਾ ਪੰਜਾਬ ਦੇ ਕਿਸੇ ਕਿਸੇ ਹਿੱਸੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਹੋਵੇਗਾ, ਪਰ ਥੋੜ੍ਹੀ ਬਹੁਤੀ ਕਿਣਮਣ ਕਣੀ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਬਾਕੀ ਜੋ ਵੀ ਅਪਡੇਟਸ ਹੋਣਗੀਆਂ ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਤੇ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।